ਮੁਰਦਾਬਾਦ।
ਇਹਨੂੰ ਚਾਰ ਸਾਲ ਹੋ ਗਏ ਸਾਨੂੰ ਵੇਟ ਕਰੀ ਜਾਂਦਿਆਂ ਨੂੰ।
ਇੱਥੋਂ ਦਾ ਐਸਡੀਐਮ ਮੁਰਦਾਬਾਦ,
ਅਸੀਂ ਇਹਨਾਂ ਦੇ ਠੇਕੇਦਾਰ ਨੂੰ ਵੀ ਮਿਲੇ ਆ, ਐਕਸ਼ਨ ਨਾਲ ਵੀ ਸਾਡੀ ਗੱਲ ਹੋਈ ਹੈ, ਜੇਈ ਨਾਲ ਵੀ ਹੋਈ ਹੈ, ਪੀਡਬਲਯੂਡੀ ਮਹਿਕਮੇ ਵਾਲਿਆਂ ਨਾਲ।
ਪੀਡਬਲਯੂਪੀ ਮੈਨੇਜਮੈਂਟ ਮੁਰਦਾਬਾਦ, ਇੱਥੋਂ ਦਾ ਠੇਕੇਦਾਰ ਮੁਰਦਾਬਾਦ,
ਜਿਹੜੀ ਕਿ ਸੜਕ ਇਹ ਮੇਨ ਰੋਡ ਤੇ ਚੜ੍ਹਦੀ ਸੀ, ਉਹ ਬਿਜਲਵ ਬਿਰਧ ਆਸ਼ਰਮ ਆ ਜਿਹੜਾ, ਇਹਦੇ ਮਗਰਲੇ ਪਾਸੇ ਦੀ ਸੜਕ ਆ ਕੇ ਰੋਡ ਤੇ ਚੜ੍ਹਦੀ ਸੀ, ਉਹ ਸੜਕ ਇਹਨਾਂ ਨੇ ਪੱਟਤੀ ਤੇ ਇਧਰਲੇ ਸਾਈਡ ਤੇ ਇਹਨਾਂ ਨੇ ਸੜਕ ਕਰਤੀ ਕੱਲੇ ਰੋੜੇ ਪਾ ਕੇ ਥੋੜੇ ਬਹੁਤੇ।
ਲੋਕ ਏਕਤਾ ਜਿੰਦਾਬਾਦ।
ਚਾਰ ਸਾਲ ਦੇ ਸਾਨੂੰ ਲਾਰੇ ਲਾਈ ਜਾਂਦੇ ਆ ਵੀ ਅੱਜ ਬਣਾਉਨੇ ਆ, ਸਵੇਰੇ ਬਣਾਉਨੇ ਆ, ਕਿ ਜਿਹੜਾ ਇੱਥੋਂ ਦੀ ਰਸਤਾ ਲਗਭਗ ਢਿੱਲਵਾਂ ਮੌੜ, ਮੌੜ ਨਾਭਾ ਤੇ ਬਾਕੀ ਮੌੜਾਂ ਦੇ ਕੋਠੇ ਸਾਰੇ ਹੀ ਤਪੇ ਨੂੰ ਇੱਥੋਂ ਦੀ ਆਉਂਦੇ ਆ। ਯੂਨੀਵਰਸਿਟੀ ਨੂੰ ਰਸਤਾ ਇੱਥੋਂ ਦੀ ਜਾਂਦਾ ਹੈ, ਨਵੋਦਿਆ ਸਕੂਲ ਨੂੰ ਇੱਥੋਂ ਦੀ ਜਾਂਦਾ ਹੈ, ਢਿੱਲਵਾਂ ਜਿਹੜਾ ਸਰਕਾਰੀ ਹਾਈ ਸਕੂਲ ਹੈ ਉੱਥੋਂ ਨੂੰ ਮੁਲਾਜ਼ਮ ਇਹ ਸੜਕ ਜਾਂਦੇ ਨੇ। ਕਿ ਅਖੀਰ ਨੂੰ ਅਸੀਂ ਜਦੋਂ ਇਹ ਸਾਨੂੰ ਕੋਈ ਵੀ ਰਾਹ ਨਹੀਂ ਦਿੰਦੇ, ਹੁਣ ਇਹ ਜਿਹੜੇ ਆਮ ਆਦਮੀ ਪਾਰਟੀ ਦਾ ਮਤਲਬ ਬਹਾਨਾ ਲੈਂਦੇ ਆ ਵੀ ਇਹਨਾਂ ਨੇ ਸਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂ, ਜਦੋਂ ਪੈਸੇ ਆ ਗਏ ਅਸੀਂ ਉਦੋਂ ਬਣਾ ਦਿਆਂਗੇ। ਤਿੰਨ ਗਰਮੀਆਂ ਅਸੀਂ ਚੁੱਪ ਕਰੇ ਆ, ਤਿੰਨ ਗਰਮੀਆਂ ਲੰਘਾਤੀਆਂ ਕਿ ਜਿਹੜੀ ਇਹਦੇ ਤੇ ਲੁੱਕ ਨਹੀਂ ਪਾਈ। ਲੋਕ ਇੱਥੇ ਹੈਰਾਨ ਹੁੰਦੇ ਆ, ਇੱਕ ਦੋ ਬੰਦਿਆਂ ਦੇ ਤਾਂ ਇੱਥੇ ਐਕਸੀਡੈਂਟ ਹੋਏ ਨੇ, ਜਾਨੀ ਨੁਕਸਾਨ ਇਹਦਾ ਕੱਲ੍ਹ ਨੂੰ ਹੋਣ ਜਾ ਰਿਹਾ ਹੈ। ਜੇਕਰ ਇਹ ਸਰਕਾਰ ਸਾਡੀ ਨਹੀਂ ਸੁਣੂਗੀ, ਸਾਨੂੰ ਕੋਈ ਭਰੋਸਾ ਇਹਦੀ ਚੀਜ਼ ਦਾ ਨਾ ਦੇਊ ਵੀ ਅਸੀਂ ਕਦੋਂ ਬਣਾਵਾਂਗੇ, ਤਾਂ ਅਸੀਂ ਇਹ ਆਉਣ ਵਾਲੇ ਸਮੇਂ 'ਚ ਕੋਈ ਇਦੂ ਕਰੜਾ ਐਕਸ਼ਨ ਹਾਈਵੇ ਸੜਕ ਦਾ ਜਾਂ ਵੱਡੇ ਇਕੱਠ ਦੇ ਰੂਪ ਦੇ ਵਿੱਚ ਅੱਜ ਅਸੀਂ ਇਸੇ ਕਰਕੇ ਆਏ ਹਾਂ ਕਿ ਇਹ ਜਿਹੜਾ ਆਸ਼ਰਮ ਦਾ ਠੇਕੇਦਾਰ ਸੀ, ਉਹ ਠੇਕੇਦਾਰ ਮਤਲਬ ਗੇਟ ਤੱਕਰ ਬਣਾਉਣ ਨੂੰ ਕਹਿੰਦਾ ਸੀ ਬਿਰਧ ਆਸ਼ਰਮ ਦੇ, ਕਿ ਜਿਹੜੇ ਗਾਹਾਂ ਦੋ ਕਿੱਲਿਆਂ ਦੀ ਵਾਹੀ ਗਾਹਾਂ ਸੜਕ ਤੇ ਲੁੱਕ ਪਾਉਣ ਵਾਲੀ ਹੈ, ਉਸ ਤੋਂ ਮੁੱਕਰਦਾ ਸੀ। ਅਸੀਂ ਅੱਜ ਇਹਨਾਂ ਨੂੰ ਬੰਦ ਕੀਤਾ ਵੀ ਜੇ ਬਣਾਉਣੀ ਹੈ ਤਾਂ ਤੁਸੀਂ ਜਿਹੜੇ ਤਿੰਨ ਚਾਰ ਕਿੱਲਿਆਂ ਦੀ ਵਾਹੀ ਹੈ ਸਾਰੀ ਸੜਕ ਬਣਾਓ, ਨਹੀਂ ਓਨਾ ਚਿਰ ਅਸੀਂ ਕੰਮ ਬੰਦ ਰੱਖਾਂਗੇ। ਅਸੀਂ ਬੜਾ ਚਿਰ ਤੁਹਾਡੇ ਕੰਨੀ ਦੇਖ ਲਿਆ, ਤੁਸੀਂ ਸਾਨੂੰ ਲਾਰੇ ਲੱਪਿਆਂ ਤੇ ਲਾ ਰੱਖਿਆ। ਜੇ ਅਸੀਂ ਇਹਦਾ ਕਰੜਾ ਐਕਸ਼ਨ ਲਵਾਂਗੇ, ਜੇ ਇਹ ਕਰ ਸੜਕ ਨਾ ਇਹ ਸਾਨੂੰ ਭਰੋਸਾ ਦੇਣਗੇ ਵੀ ਕਦੋਂ ਤੱਕ ਬਣਾਵਾਂਗੇ।
ਤੇ ਡੀਸੀ ਸਾਹਿਬ ਤੱਕ ਕੋਈ ਪਹੁੰਚ ਨਹੀਂ ਕੀਤੀ ਫਿਰ ਤੁਸੀਂ?
ਡੀਸੀ ਸਾਹਿਬ ਤੱਕਰ ਵੀ ਇਹ ਸਾਰੀਆਂ ਗੱਲਾਂ ਗਈਆਂ ਵੀਆਂ ਨੇ, ਕੋਈ ਲਾਭ ਪਤਾ ਨਹੀਂ ਹੈ, ਸਾਰੇ ਪ੍ਰਸ਼ਾਸਨ ਨੂੰ ਪਤਾ ਹੈ। ਜਿਹੜਾ ਖਾਤੇ ਦੇ ਵਿੱਚ ਪੈਸੇ ਆਉਣ ਦਾ ਬਹਾਨਾ ਹੈ, ਇਹ ਕੀ ਪਤਾ ਵੀ ਸਰਕਾਰ ਕਦੋਂ ਭੇਜੂਗੀ। ਕੀ ਇਹ ਦੋ ਢਾਈ ਕਿੱਲਿਆਂ ਦੀ ਐਡਾ ਕਾਰੋਬਾਰ ਜੇ ਤਾਂ ਹੋਰ ਕਿਤੇ ਨਹੀਂ ਚੱਲਦਾ, ਆਪਣੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਬਰਨਾਲੇ 'ਚ ਕਿਤੇ ਕਾਰੋਬਾਰ ਸੜਕ ਦਾ ਨਹੀਂ ਚੱਲਦਾ, ਫਿਰ ਤਾਂ ਆਪਾਂ ਮੰਨ ਜਾਈਏ ਕਿ ਇਹ ਦੋ ਕਿੱਲਿਆਂ ਦੀ ਵਾਹੀ, ਢਾਈ ਕਿੱਲਿਆਂ ਦੀ ਵਾਹੀ, ਇਹ ਲੁੱਕ ਪਾਉਣ ਨੂੰ ਪੈਸੇ ਨਹੀਂ ਹੈ। ਪੈਸਿਆਂ ਦਾ ਤਾਂ ਬਹਾਨਾ ਹੀ ਭੈੜਾ।
ਹੁਣ ਠੇ ਠੇਕੇ
ਜਿੱਥੋਂ ਤੱਕ ਜਿੱਥੋਂ ਤੱਕ ਚੱਕੀ ਆ, ਆਏ ਨਹੀਂ ਆਏ ਜਾਂਦੀ ਹੈ, ਉਹਨਾਂ ਨੇ ਆਹ ਚੱਕੀ ਹੈ, ਇਹ ਗਾਹਾਂ ਪਿੰਡ ਨੂੰ ਜਾਂਦੀ ਹੈ।
ਬਣੀ ਵੀ ਆ ਜੀ, ਪੱਟੀ ਪਾਉਂਦੇ ਜੀ, ਬੱਟੇ ਪਏ ਵੇ ਆ। ਚੱਕੀ ਆ ਜੀ, ਪਏ ਵੇ ਬੱਟੇ ਤਾਂ।
ਪੱਕੇ ਪਏ ਵੇ ਜੀ। ਪਰ ਤਾਂ ਇਹਦੇ ਨਾਲ ਬਿਰਧ ਆਸ਼ਰਮ ਨਾਲ ਗੱਲ ਹੋਈ ਸੀ ਵੀ ਮੈਂ ਤਾਂ ਇਹਦੇ ਗੇਟ ਤੱਕ ਬਣਾਉਣੀ ਹੈ। ਉਸ ਤੋਂ ਬਾਅਦ ਸਾਡਾ ਪੀ ਡਬਲਯੂ ਪੀ ਮਹਿਕਮੇ ਨਾਲ ਜਈ ਨਾਲ ਗੱਲ ਹੋਈ। ਜਈ ਕਹਿੰਦਾ ਵੀ ਇਹਦੇ ਆਪਣਾ ਅਹ, ਖਾਤੇ 'ਚ ਪੈਸੇ ਨਹੀਂ ਹੈ, ਪੈਸਿਆਂ ਤੋਂ ਬਿਨਾਂ ਅਸੀਂ ਸੜਕ ਬਣਾ ਨਹੀਂ ਸਕਦੇ, ਜਦੋਂ ਪੈਸੇ ਆ ਗਏ ਉਦੋਂ ਬਣਾ ਦੇਂਗੇ। ਤਾਂ ਕੋਈ ਵਿਉਂਤਬੰਦੀ ਨਹੀਂ ਨਾ, ਪੈਸੇ ਕਦੋਂ ਆਉਣ ਨਾ ਆਉਣ, ਲੋਕ ਇੱਥੇ ਡਿੱਗੀ ਜਾਂਦੇ ਨੇ।
ਕਿਹੜੀ ਜਥੇਬੰਦੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ?
ਇਹ ਤਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਅੱਛਾ, ਕੀ ਨਾਮ ਆ ਤੁਹਾਡਾ?
ਮੈਂ ਜ਼ਿਲ੍ਹਾ ਜ਼ਿਲ੍ਹਾ ਜਨਰਲ ਸਕੱਤਰ ਰੂਪ ਸਿੰਘ ਢਿੱਲੋਂ। ਹਾਏ ਹਾਏ ਹਾਏ, ਦੱਬ ਕੇ ਪਿੱਟੋ, ਹਾਏ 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 ਹਾਏ, ਮੁੱਖ ਮੰਤਰੀ ਮਰ ਗਿਆ, ਹਾਏ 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 ਹਾਏ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ।